ਦੇਖ ਰਹੇ ਹੋ ਲਾਈਵ ਭਾਰਤ। ਹਲਕਾ ਦੱਖਣੀ ਦੀ ਵਾਰਡ ਨੰਬਰ ਬਿਆਲੀ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਗਗਨਦੀਪ ਸਿੰਘ ਸਹਿਜਰਾ ਵੱਲੋਂ ਸਾਬਕਾ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਦੀ ਅਗਵਾਈ ਹੇਠ ਇਲਾਕੇ ਵਿੱਚ ਡੋਰ ਟੂ ਡੋਰ ਪ੍ਰਚਾਰ ਕੀਤਾ ਗਿਆ। ਡੋਰ ਟੂ ਡੋਰ ਪ੍ਰਚਾਰ ਪ੍ਰਚਾਰ ਕਰਦੇ ਸਮਰਥਕਾਂ ਦਾ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਡੋਰ ਟੂ ਡੋਰ ਚੋਣ ਪ੍ਰਚਾਰ ਵਿੱਚ ਵੱਡੀ ਗਿਣਤੀ ਵਿੱਚ ਸਮਰਥਕ ਹਾਜ਼ਰ ਰਹੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਸਾਬਕਾ ਕੌਂਸਲਰ ਗਗਨਦੀਪ ਸਿੰਘ ਜੀ ਨੇ ਕੀ ਕਿਹਾ, ਆਓ ਦੇਖਦੇ ਹਾਂ। ਅੰਮ੍ਰਿਤਸਰ ਤੋਂ ਪੱਤਰਕਾਰ ਅਮਿਤ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਗਗਨਦੀਪ ਸਿੰਘ ਸਹਿਜਰਾ, ਕੌਂਸਲਰ ਵਾਰਡ ਨੰਬਰ ਸੈਂਤੀ ਤੋਂ। ਹੁਣ ਆਪਾਂ ਇਸ ਟਾਈਮ ਇਲੈਕਸ਼ਨ ਲੜ ਰਹੇ ਹਾਂ ਵਾਰਡ ਨੰਬਰ ਬਤਾਲੀ ਤੋਂ ਕਾਂਗਰਸ ਪਾਰਟੀ ਵੱਲੋਂ।
ਠੀਕ ਹੈ ਜੀ। ਭਾਈ, ਕਿਸ ਕਿਸ ਮੁੱਦਿਆਂ ਤੇ ਇਲੈਕਸ਼ਨ ਲੜੀ ਜਾ ਰਹੀ ਹੈ?
ਮੁੱਦੇ ਕਿਹੜੇ ਕਿਹੜੇ ਗਿਣਾਏ ਜਾਣ ਜੀ? ਹੁਣ ਅੱਜ ਸਾਨੂੰ ਪਤਾ ਲੱਗਾ ਕਿ ਸੀਐਮ ਸਾਹਿਬ ਵੀ ਅੱਜ ਅੰਮ੍ਰਿਤਸਰ ਦੇ ਦੌਰੇ ਤੇ ਆਏ ਹੋਏ ਨੇ, ਤੇ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸੀਐਮ ਸਾਹਿਬ ਇੱਕ ਵਾਰੀ ਜਾ ਕੇ ਨਾ, ਜੇ ਤੁਸੀਂ ਆਏ ਹੀ ਹੋ ਤੇ ਦਰਬਾਰ ਸਾਹਿਬ, ਤੁਹਾਨੂੰ ਪਤਾ ਅੰਮ੍ਰਿਤਸਰ ਇਸ ਟਾਈਮ ਟੂਰਿਸਟ ਹੱਬ ਆ, ਦਰਬਾਰ ਸਾਹਿਬ ਦੇ ਲਾਗੇ ਇੱਕ ਵਾਰੀ ਪੈਦਲ ਇੱਕ ਰਾਊਂਡ ਮਾਰਿਓ ਲਾਗੇ ਛਾਗੇ ਗਲੀਆਂ ਦਾ, ਤੇ ਉੱਥੋਂ ਦਾ ਸੀਵਰੇਜ ਦਾ ਤੇ ਉੱਥੋਂ ਦੀ ਗੰਦਗੀ ਦਾ ਹਾਲ ਵੇਖਿਓ ਕਿ ਜਿਹੜੇ ਉੱਥੇ ਟੂਰਿਸਟ ਆਉਣਗੇ, ਕੀ ਤੁਹਾਨੂੰ ਲੱਗਦਾ ਹੈ ਉਹ ਚੀਜ਼ਾਂ ਵੇਖ ਕੇ ਕਿ ਉਹ ਦੁਬਾਰਾ ਇੱਥੇ ਆ ਕੇ, ਬੜੇ ਟੂਰਿਸਟ ਹੁੰਦੇ ਆ ਜਿਹੜੇ ਇਹੋ ਜਿਹੇ ਕੋਈ ਟੂਰਿਸਟ ਹੱਬ ਵਾਲੀਆਂ ਥਾਵਾਂ ਹੁੰਦੀਆਂ ਉੱਥੇ ਇਨਵੈਸਟਮੈਂਟ ਕਰਨੀ ਚਾਹੁੰਦੇ ਆ, ਕੋਈ ਹੋਟਲ ਲਾਈਨ ਦੇ ਵਿੱਚ ਜਾਂ ਕੋਈ ਦੂਸਰੀਆਂ ਥਾਵਾਂ ਦੇ ਵਿੱਚ ਜਾਂ ਪ੍ਰਾਪਰਟੀ ਦੇ ਵਿੱਚ ਜਾਂ ਕਲੋਨੀ ਕਲੋਨੀਆਂ ਕੱਟਣ ਦੇ ਵਿੱਚ। ਇਹ ਵਾਲੇ ਇੱਥੋਂ ਦੇ ਹਾਲਾਤ ਵੇਖ ਕੇ ਤੁਹਾਨੂੰ ਕੀ ਲੱਗਦਾ ਆ ਕਿ ਕੋਈ ਵੀ ਇੱਥੇ ਆਪਣੀ ਇਨਵੈਸਟਮੈਂਟ ਕਰਨ ਵਾਸਤੇ ਤਿਆਰ ਹੈ? ਉਹ ਤੇ ਪਹਿਲੋਂ ਵੀ ਜਿਹੜੇ ਬੰਦੇ ਆਏ ਭੱਜਦੇ ਪਏ ਆ। ਦੂਸਰੀ ਗੱਲ, ਕੋਈ ਵੀ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ ਇੱਥੇ। ਹਰ ਮੇਰੇ ਹਿਸਾਬ ਨਾਲ ਦਸ ਦੇ ਵਿੱਚੋਂ ਦੋ ਤੋਂ ਤਿੰਨ ਬੰਦਿਆਂ ਨੂੰ ਇੱਥੇ ਗੈਂਗਸਟਰਾਂ ਦੀਆਂ ਕਾਲਸ ਆਉਂਦੀਆਂ, ਪ੍ਰੋਡਕਸ਼ਨ ਵੀ ਨਹੀਂ ਮੰਗਦੇ ਆ ਕਿ ਸਾਨੂੰ ਪੈਸੇ ਦਿਓ, ਤੇ ਲੋਕ ਡਰ ਡਰ ਕੇ ਇੰਨਾ ਕੁ ਬੁਰਾ ਹਾਲ ਆ ਕਿ ਘਰੋਂ ਨਿਕਲਣਾ ਬੰਦ ਕਰਤਾ ਲੋਕਾਂ ਨੇ। ਬਾਕੀ ਇਹ ਆ ਕਿ ਹੁਣ ਬੇਸਿਕ ਮੁੱਦੇ ਜਿਹੜੇ ਆ, ਮੰਨ ਲਓ ਸਿਰਫ ਕੂੜਾ ਹੀ ਤੁਹਾਡੇ ਕੋਲ ਲਿਫਟ ਨਹੀਂ ਹੁੰਦਾ ਪਿਆ। ਹਰ ਪੂਰੇ ਸ਼ਹਿਰ ਦੇ ਵਿੱਚ ਗਲੀ ਗਲੀ, ਨੁੱਕਰ ਨੁੱਕਰ ਕੂੜੇ ਦੇ ਢੇਰ ਲੱਗੇ ਆ। ਤਿੰਨ ਸਾਲ ਤੁਸੀਂ ਕੌਂਸਲਰ ਦੀ ਜਿਹੜੀ ਇਲੈਕਸ਼ਨ ਹੈ ਉਹ ਲੇਟ ਕਰਵਾ ਦਿੱਤੀ। ਇਹੋ ਦੀ ਟਾਈਮ ਸਿਰ ਇਲੈਕਸ਼ਨ ਕਰਵਾਈ ਹੁੰਦੀ, ਜਿਹੜੇ ਬਾਕੀ ਕੌਂਸਲਰ ਮੌਕੇ ਤੇ ਬਣਨੇ ਸੀ ਉਹਨਾਂ ਨੇ ਡਿਵੈਲਪਮੈਂਟ ਦਾ ਧਿਆਨ ਰੱਖਣਾ ਸੀ, ਸਾਫ਼ ਸਫਾਈ ਦਾ ਧਿਆਨ ਰੱਖਣਾ ਸੀ ਸਾਰਾ।
ਭਾਈ, ਹੁਣ ਕੀ ਜਨਤਾ ਨੂੰ ਅਪੀਲ ਕਰਦੇ ਹੋ?
ਜਨਤਾ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਆ ਕਿ ਵੇਖੋ, ਤੁਸੀਂ ਜਿਹੜਾ ਕਾਂਗਰਸ ਦਾ ਟਾਈਮ ਸੀ ਉਹ ਵੀ ਆਪਣੇ ਟਾਈਮ ਤੇ ਵੇਖ ਚੁੱਕੇ ਹੋ ਸਾਰਾ। ਹੁਣ ਆਪਾਂ ਜੇ ਤੁਹਾਨੂੰ ਵਾਅਦਾ ਕੀਤਾ ਸੀ ਕਿ ਆਪਾਂ ਪੈਨਸ਼ਨ ਡਬਲ ਕਰਾਂਗੇ, ਅਸੀਂ ਸਾਢੇ ਸੱਤ ਸੌ ਤੋਂ ਪੰਦਰਾਂ ਸੌ ਕਰਤੀ। ਜੇ ਆਪਾਂ ਤੁਹਾਨੂੰ ਵਾਅਦਾ ਕੀਤਾ ਸੀ ਕਿ ਅਸੀਂ ਸ਼ਗਨ ਸਕੀਮ ਇੱਕੀ ਹਜ਼ਾਰ ਤੋਂ ਇਕਵੰਜਾ ਹਜ਼ਾਰ ਕਰਾਂਗੇ, ਅਸੀਂ ਉਹ ਵੀ ਕਰਤੀ। ਹੋਰ ਜਿਹੜੀਆਂ ਜਿਹੜੀਆਂ ਤੁਹਾਡੇ ਨਾਲ ਵਾਅਦੇ, ਜੇ ਚੰਨੀ ਸਾਹਿਬ ਨੇ ਤੁਹਾਨੂੰ ਬਿੱਲ ਮਾਫੀ ਦਾ ਕਿਹਾ ਸੀ, ਉਹ ਉਦੋਂ ਹੀ ਹੋ ਚੁੱਕੇ ਜਿਹੜੇ ਇਹਨਾਂ ਨੇ ਬਾਅਦ 'ਚ ਕਿਹਾ ਕਿ ਆਪਾਂ ਬਿੱਲ ਮਾਫ ਕਰਨੇ ਆ। ਹੁਣ ਮੈਂ ਤੁਹਾਨੂੰ ਇਹ ਚੀਜ਼ ਕਹਿੰਦਾ ਕਿ ਕੋਈ ਵੀ ਮੰਨ ਲਓ ਮੈਂ ਇੱਕ ਸਕੂਲ ਦਾ ਪ੍ਰਿੰਸੀਪਲ ਹਾਂ, ਉਹ ਸਕੂਲ ਦੀ ਮੈਂ ਡਿਵੈਲਪਮੈਂਟ ਕਰਾਉਂਦਾ ਪਿਆ, ਤੇ ਮੇਰੇ ਤੋਂ ਬਾਅਦ ਕੋਈ ਕਿਸੇ ਵੀ ਇਲੈਕਸ਼ਨ ਦੇ ਤਰੀਕੇ ਨਾਲ ਜਾਂ ਕੋਈ ਵੀ ਤਰੀਕੇ ਨਾਲ ਦੂਸਰਾ ਪ੍ਰਿੰਸੀਪਲ ਆ ਗਿਆ, ਉਹਨੇ ਆ ਕੇ ਛੋਟੇ ਮੋਟੇ ਕੋਈ ਨਾ ਕੋਈ ਫੁੱਲ ਬੂਟੇ ਲਾਤੇ ਜਾਂ ਕੁਛ ਕਰਤਾ ਉੱਥੇ, ਤੇ ਨਾਲ ਉਸ ਸਕੂਲ ਦੇ ਸਮਝ ਲਓ ਇੱਕ ਲੱਖ ਕਰੋੜ ਦਾ ਕਰਜ਼ਾ ਵੀ ਚੜ੍ਹਾ ਤਾ। ਪੰਜਾਬ ਦਾ ਇਹੋ ਹੀ ਹਾਲ ਹੋਇਆ। ਇਹਨਾਂ ਨੇ ਹੁਣ ਜਿਵੇਂ ਸ਼ਰਾਬ ਪੀ ਕੇ ਬੰਦੇ ਨੂੰ ਤੇ ਕੋਈ ਗੱਡੀ ਨਹੀਂ ਚਲਾਉਣ ਦਿੰਦਾ, ਸਟੇਟ ਚਲਾਉਣ ਵਾਸਤੇ ਦੇ ਦਿੱਤੀ ਆ।
ਇੱਕ ਲੱਖ ਕਰੋੜ ਦਾ ਇਹਨਾਂ ਨੇ ਕਰਜ਼ਾ ਚੜ੍ਹਾ ਦਿੱਤਾ ਉੱਪਰ, ਤੇ ਇਹੋ ਜਿਹੀ ਫ੍ਰੀ ਬਿਜਲੀ ਨੂੰ ਆਪਾਂ ਕੀ ਕਰਨਾ ਜਿਹੜੀ ਥੋੜ੍ਹੀ ਬਹੁਤ ਲੋਕਾਂ ਨੂੰ ਇਹਨਾਂ ਨੇ ਦਿੱਤੀ ਆ। ਉਹ ਤੇ ਤੁਹਾਨੂੰ ਲੱਗਦਾ ਕਿ ਵੇਖੋ, ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਉਹਨਾਂ ਨੂੰ ਨਹੀਂ ਇਹ ਚੀਜ਼ਾਂ ਆਉਂਦੀਆਂ ਕਿ ਜੇ ਚਾਰ ਸੌ ਯੂਨਿਟ ਕੀਤਾ ਤੇ ਆਪਾਂ ਛੇ ਸੌ ਕਰ ਦਈਏ। ਵੀਹ ਹਜ਼ਾਰ ਕਰੋੜ ਦਾ ਤੇ ਇਕੱਲਾ ਤੁਸੀਂ ਬਿਜਲੀ ਮਹਿਕਮੇ ਦੇ ਉੱਤੇ ਕਰਜ਼ਾ ਚੜ੍ਹਾ ਦਿੱਤਾ। ਬਾਕੀ ਲੋਕਾਂ ਨੂੰ ਇਹ ਅਪੀਲ ਕਰਦੇ ਆ ਕਿ ਇਹ ਵਾਲੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨਾ, ਇਹ ਸਾਰੀਆਂ ਆਪਣੇ ਦਿਮਾਗ 'ਚ ਰੱਖੋ। ਆਪਣੇ ਘਰਾਂ ਦੇ ਵਿੱਚ, ਆਪਣੇ ਬਾਹਰ ਕੂੜੇ ਦੇ ਹਾਲਾਤ ਵੇਖੋ, ਜਿਹੜੇ ਗੈਂਗਸਟਰਾਂ ਦਾ ਵਾਧਾ ਕੰਮ ਆ ਉਹ ਵੇਖੋ। ਹਜ਼ਾਰ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਜਨਾਨੀਆਂ ਨੂੰ ਵਾਅਦਾ ਕੀਤਾ ਸੀ, ਉਹ ਛੱਤੀ ਛੱਤੀ ਹਜ਼ਾਰ ਹੁਣ ਤੱਕ ਤੁਹਾਡਾ ਬਣ ਗਿਆ ਲੇਡੀਜ਼ ਦਾ। ਉਹ ਵੀ ਇਹਨਾਂ ਕੋਲ ਮੰਗੋ ਜਦੋਂ ਤੁਹਾਡੇ ਘਰਾਂ ਦੇ ਬਾਹਰ ਇਹ ਕੰਪੇਨਿੰਗ ਕਰਨ ਵਾਸਤੇ ਜਾਂ ਕੁਛ ਹੁੰਦੇ ਆ। ਬਾਕੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਕੌਂਗ ਜਿਹੜੀ ਕਾਂਗਰਸ ਦੇ ਟਾਈਮ 'ਤੇ ਲੋਕਾਂ ਨੇ ਆਪਣੀ ਆਜ਼ਾਦੀ ਦਾ ਨਿੱਘ ਮਾਣਿਆ, ਜਿਹੜਾ ਹੁਣ ਡਰ ਡਰ ਕੇ ਘਰੋਂ ਨਿਕਲਣਾ ਬੰਦ ਹੋ ਗਿਆ, ਉਹ ਤੁਸੀਂ ਦੁਬਾਰਾ ਹੁਣ ਵੱਧ ਤੋਂ ਵੱਧ ਕੌਂਸਲਰ ਜਿਹੜੇ ਆ ਕਾਂਗਰਸ ਦੇ ਜਿਤਾਓ, ਤਾਂ ਜੋ ਮੇਅਰ ਵੀ ਇਹਨਾਂ ਦਾ ਬਣੇ ਅਤੇ ਤੁਹਾਡੇ ਸਾਰੇ ਸ਼ਹਿਰ ਦਾ ਵਿਕਾਸ ਕਰਾਇਆ ਜਾਵੇ।